ਅਕਾਲੀਆਂ ਦਾ ਵੀ ਰਾਜ ਵੇਖਿਆ, ਕਾਂਗਰਸੀਆਂ ਦਾ ਵੀ ਰਾਜ ਵੇਖਿਆ, ਪਰ ਸਭ ਤੋਂ ਵੱਧ ਬੇਈਮਾਨਾ ਇਸ ਸਰਕਾਰ ਦਾ, bhagwant mann ਬੇਈਮਾਨ ਦਾ ਰਾਜ ਜਿਹੜਾ ਅਸੀਂ ਵੇਖਿਆ, ਬੜਾ ਖਤਰਨਾਕ ਰਾਜ ਆ।
ਨੌਜਵਾਨ ਬੜੇ ਡਟੇ ਨੇ, ਉਹਨਾਂ ਦਾ ਜਿਹੜੀ ਆ ਕਹਿ ਲਓ ਖੂਨ ਬੜਾ ਗਰਮ ਆ, ਪਰ ਹਰਿਆਣਾ ਸਰਕਾਰ ਵੀ ਹਟਦੀ ਨਹੀਂ ਆ। ਹਰਿਆਣਾ ਪੁਲਿਸ ਬਾਰ-ਬਾਰ ਉੱਥੇ ਅਥਰੂ ਗੋਲੇ ਸੁੱਟ ਰਹੀ ਆ, ਸਾਡੇ ਨੌਜਵਾਨ ਕਈ ਘਾਇਲ ਹੋ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼?
ਜੇ ਅਸੀਂ ਪਹਿਲਾ ਕਿਸਾਨੀ ਅੰਦੋਲਨ ਇੱਕ ਸਾਲ ਤੇਰਾਂ ਦਿਨ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਆਏ ਆ, ਤੇ ਉਹ ਹੋਸ਼ ਦੇ ਨਾਲ, ਜੋਸ਼ ਤੇ ਜੋਸ਼ ਦੇ ਨਾਲ, ਹੋਸ਼ ਦੇ ਨਾਲ ਬੈਠੇ ਆ, ਕਿਉਂਕਿ ਸਰਕਾਰ ਜਿਹੜੀ ਆ ਉਹ ਸਰਕਾਰ ਬੇਈਮਾਨਾਂ ਦੀ ਸਰਕਾਰ ਆ। ਜਿਹੜੀ ਸਰਕਾਰ ਆਪਣੇ ਲੋਕਾਂ ਨੂੰ ਸੂਲਾਂ ਗੱਡ ਕੇ ਸੜਕਾਂ ਤੇ ਪਿਛਲੀ ਵਾਰੀ ਵੀ ਤੇ ਹੁਣ ਵੀ ਸੜਕਾਂ ਪੱਟ ਕੇ, ਹੁਣ ਵੀ ਤੇ ਪਿਛਲੀ ਵਾਰੀ ਵੀ ਵੱਡੇ ਵੱਡੇ ਬੈਰੀਕੇਡਿੰਗ ਲਾ ਕੇ, ਇਸ ਤਰ੍ਹਾਂ ਤੇ ਮੇਰੇ ਖਿਆਲ ਪਾਕਿਸਤਾਨ ਦੀ ਤੇ ਹਿੰਦੁਸਤਾਨ ਦੀ ਜੰਗ 'ਚ ਨਹੀਂ ਹੋਇਆ। ਜਿਹੜੀਆਂ ਸੜਕਾਂ ਪੱਟੀਆਂ, ਇਹ ਸੜਕਾਂ ਨਹੀਂ ਪੱਟੀਆਂ ਗਈਆਂ, ਮੋਦੀ ਸਰਕਾਰ ਨੇ ਆਪਣੀਆਂ ਜੜ੍ਹਾਂ ਆਪਣੇ ਹੱਥੀਂ ਪੱਟ ਲੀਆਂ। ਇਹ ਮੋਦੀ ਸਰਕਾਰ ਚਾਹੁੰਦੀ ਆ ਵੀ ਅਸੀਂ ਸਾਰਾ ਕੁਝ ਧਨਾੜਾਂ ਦੇ ਹੱਥ 'ਚ ਦੇ ਦਈਏ, ਕੁਝ ਘਰਾਣਿਆਂ ਨੂੰ ਦੇ ਦਈਏ, ਪਰ ਜਿਹੜੇ ਕਿਸਾਨ ਜ਼ਮੀਨ ਨਾਲ ਜੁੜੇ ਆ ਉਹ ਆਪਣੀ ਮਾਂ ਧਰਤੀ ਨੂੰ ਕਹਿੰਦੇ ਆ, ਜ਼ਮੀਨ ਨੂੰ ਕਹਿੰਦੇ ਆ ਮਾਂ, ਉਹ ਮਾਂ ਕਿਸ ਤਰ੍ਹਾਂ ਛੱਡ ਦੇਣ? ਇਹ ਜਿਹੜੇ ਉੱਥੇ ਪੰਧੇਰ ਹੁਣੀ ਜਾਂ ਡੱਲੇਵਾਲ ਹੁਣੀ ਉੱਥੇ ਜਾ ਕੇ ਬੈਠੇ ਆ, ਇਹ ਲੋਕਾਂ ਦੇ ਧੀਆਂ ਪੁੱਤਾਂ ਨੂੰ ਲੈ ਕੇ ਗਏ। ਆਪਣੇ ਧੀਆਂ ਪੁੱਤਾਂ ਦੇ ਇਹਨਾਂ ਨੇ ਵਿਦੇਸ਼ਾਂ 'ਚ ਭੇਜੇ, ਜਿਨ੍ਹਾਂ ਦੇ ਟਰਾਲੇ ਵੀ ਚੱਲਦੇ ਆ, ਜਿਨ੍ਹਾਂ ਦਾ ਸਾਰਾ ਕੁਝ ਵਿਦੇਸ਼ਾਂ 'ਚ ਚੱਲਦਾ। ਗੱਲ ਇਹ ਆ ਵੀ ਧੀਆਂ ਪੁੱਤ ਆਪਣੇ ਵੀ ਇਸ ਅੰਦੋਲਨ 'ਚ ਜਿਹੜੇ ਆ ਮੌਜੂਦ ਕਰੋ। ਕਿਸਾਨੀ ਮੁੱਦਿਆਂ ਦੇ ਉੱਤੇ, ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ, ਦੁਕਾਨਦਾਰਾਂ ਦੇ ਮੁੱਦਿਆਂ ਦੇ ਉੱਤੇ, ਟਰੱਕ ਯੂਨੀਅਨਾਂ ਦੇ ਮੁੱਦਿਆਂ ਦੇ ਉੱਤੇ ਸਮੁੱਚੇ ਭਾਰਤ ਦੇ ਲੋਕਾਂ ਲਈ ਇੱਕ ਵੱਡਾ ਫੈਸਲਾ ਲੈ ਕੇ ਹੋ ਸਕਦਾ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਅਸੀਂ ਵਹੀਰਾਂ ਕੱਤੀਏ। ਜਿਨ੍ਹਾਂ ਦੇ ਦੰਦ ਖਾਣ ਨੂੰ ਕੁਛ ਨੇ ਤੇ ਵਿਖਾਉਣ ਨੂੰ ਕੁਛ ਨੇ, ਜਿਹੜੇ ਲੋਕਾਂ ਨਾਲ ਧਰੋਹ ਖੱਟਣ ਦੇ ਆ, ਇਹ ਉਹਨਾਂ ਦੀ ਪਲੈਨਿੰਗ ਆ, ਲੋਕਾਂ ਦੀ ਪਲੈਨਿੰਗ ਨਹੀਂ। ਲੋਕਾਂ ਦੇ ਸਿਰ ਮੱਥੇ ਚੱਕਦੇ। ਅੱਜ ਵੀ ਚਲੇ ਜਾਓ ਹਰਿਆਣੇ, ਦੋ ਸਾਲ ਹੋ ਗਏ ਸਰਕਾਰ ਨੂੰ, ਕਿਸਾਨੀ ਅੰਦੋਲਨ ਤੋਂ ਬਾਅਦ ਹੀ ਆਈ ਆ ਨਾ। ਇਸੇ ਚੌਂਕਾਂ 'ਚ ਖਲੋ ਖਲੋ ਕੇ ਇਹਨਾਂ ਦੇ ਐਮਐਲਏ ਬਣੇ, ਜਿਨ੍ਹਾਂ ਨੂੰ ਚਵਲਾਂ ਨੂੰ ਆਉਂਦਾ ਹੀ ਕੱਖ ਨਹੀਂ, ਬੋਲਿਆ ਨਹੀਂ ਜਾਂਦਾ, ਜਿਹੜੇ ਲੋਕਾਂ ਨਾਲ ਖੜੇ ਨਹੀਂ ਅੱਜ ਤੱਕ। ਇਸ ਇਲਾਕੇ ਦਾ ਪਾਣੀ ਦਾ ਮਸਲਾ ਹੱਲ ਨਹੀਂ ਕਰ ਸਕੇ ਠੀਕ, ਸੀਵਰੇਜ ਦਾ। ਕਿਸਾਨੀ ਅੰਦੋਲਨ ਦੀ ਇਹਨਾਂ ਨੇ ਕਿਹੜੀ ਗੱਲ ਕਰਨੀ? ਚਵਲਾਂ ਨੂੰ ਕੁਝ ਪਤਾ ਹੋਵੇ ਤਾਂ ਕੁਝ ਕਰਨਗੇ। ਕੀ ਗੱਲ, bhagwant mann ਨੂੰ ਕੋਈ ਜਾਣਦਾ ਨਹੀਂ? ਨਾਲੇ ਕੇਜਰੀਵਾਲ ਮਾਮਾ ਲੱਗਦਾ ਪੰਜਾਬ ਦਾ ਹੈ ਵੀ ਜਿਹੜਾ ਮੂੰਹ ਚੁੱਕ ਕੇ ਇੱਕ ਫੋਟੋ ਆਪਣੀ ਤੇ ਇੱਕ ਫੋਟੋ ਕੇਜਰੀਵਾਲ ਦੀ ਇੱਥੇ ਲਾ ਦਿੱਤੀ ਜਾਂਦੀ ਹੈ। bhagwant mann ਦਾ ਬਿਆਨ ਸੀਗਾ, ਜਿਹੜੇ ਘਰੋਂ ਵਿਹਲੇ ਆ ਧਰਨੇ ਤੇ ਆ ਜਾਂਦੇ ਆ, ਉੱਥੇ ਆਣ ਕੇ ਪੀਜੇ ਖਾਂਦੇ, ਸ਼ਰਾਬਾਂ ਪੀਂਦੇ, ਜੇ ਕਰਦੇ ਉਹ ਕਰਦੇ। ਤੂੰ ਕੀ ਕਰਦਾ ਰਿਹਾ? ਗਗਨ ਅਨਮੋਲ ਮਾਨ ਜਿਹੜੀ ਸੀਗੀ, ਪੰਜਾਂ ਮਿੰਟਾਂ 'ਚ ਐਮਐਸਪੀ ਦਿੰਦੀ ਦਿੰਦੀ ਲੱਭੀ ਹੋਈ ਨਹੀਂ, ਕਿੱਥੇ ਚਲੇਗੀ ਵਿਚਾਰੀ। ਉਹ ਤੇ ਵਿਚਾਰੀ ਗਾਉਣ ਤੋਂ ਵੀ ਗਈ ਤੇ ਵਜਾਉਣ ਤੋਂ ਵੀ ਗਈ, ਤੇ ਉਹ ਵਿਚਾਰੀ ਜਿਹੜੀ ਆਪਣੇ ਬਿਆਨਾਂ ਤੋਂ ਵੀ ਗਈ।
ਪਰ ਗੱਲ ਕਰੀਏ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਕਹਿ ਰਹੇ ਨੇ ਐਮਪੀ ਚੋਣਾਂ ਆ ਰਹੀਆਂ ਨੇ, ਤੇਰਾਂ ਤੇ ਜ਼ੀਰੋ ਦਾ ਮੁਕਾਬਲਾ ਹੋਊਗਾ। ਇਸ ਦਾ ਕਿਸ ਦਾ ਦੇ ਦਿਓ ਚੀਜ਼ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ, ਤੁਸੀਂ ਦੇਖ ਰਹੇ ਹੋ punjabi lok channel. ਕਿਸਾਨੀ ਅੰਦੋਲਨ ਬੜੀ ਤੇਜ਼ੀ ਦੇ ਨਾਲ ਜਿਹੜਾ ਕਿ ਦਿੱਲੀ ਦੇ ਬਾਰਡਰਾਂ ਤੇ ਪਹੁੰਚ ਗਿਆ। ਤੁਸੀਂ ਦੇਖ ਰਹੇ ਹੋ ਪਿਛਲੇ ਕਈ ਦਿਨਾਂ ਤੋਂ ਜਿਹੜਾ ਕਿ ਕਿਸਾਨ ਸੰਘਰਸ਼ ਕਰ ਰਹੇ ਨੇ ਅਤੇ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੇ ਸਾਡੇ ਜਿਹੜੇ ਕਿਸਾਨ ਆਗੂ ਨੇ ਉੱਥੇ ਪਹੁੰਚੇ ਨੇ, ਪਰ ਉਹਨਾਂ ਨੂੰ ਦਿੱਲੀ ਦੇ ਬਾਰਡਰ ਤੇ ਜਾਣ ਤੋਂ ਅਗਾਂਹ ਦਿੱਲੀ ਜਾਣ ਵਾਸਤੇ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਹਰਿਆਣਾ ਸਰਕਾਰ ਵੱਲੋਂ ਤੇ ਹਰਿਆਣਾ ਪੁਲਿਸ ਵੱਲੋਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਪਰ ਨੌਜਵਾਨ ਉਹਨਾਂ ਨਾਲ ਡਟ ਕੇ ਮੁਕਾਬਲਾ ਕਰ ਰਹੇ ਨੇ। ਇਸ ਤਮਾਮ ਮੁੱਦੇ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਨੌਜਵਾਨ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ, ਉਹ ਗੱਲਬਾਤ ਕਰਾਂਗੇ ਉਹਨਾਂ ਨਾਲ। ਸਰਬਜੀਤ ਸਿੰਘ ਹੈਰੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਨੌਜਵਾਨ ਬੜੇ ਡਟੇ ਨੇ, ਉਹਨਾਂ ਦਾ ਜਿਹੜੀ ਆ ਕਹਿ ਲਓ ਖੂਨ ਬੜਾ ਗਰਮ ਆ, ਪਰ ਹਰਿਆਣਾ ਸਰਕਾਰ ਵੀ ਹਟਦੀ ਨਹੀਂ ਆ। ਹਰਿਆਣਾ ਪੁਲਿਸ ਬਾਰ-ਬਾਰ ਉੱਥੇ ਅੱਥਰੂ ਗੋਲੇ ਸੁੱਟ ਰਹੀ ਆ, ਸਾਡੇ ਨੌਜਵਾਨ ਕਈ ਘਾਇਲ ਹੋ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ?
ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪੰਜਾਬ ਦੇ ਤੇ ਭਾਰਤ ਦੇ ਸਾਰੇ ਕਿਰਤੀ ਲੋਕਾਂ ਨੂੰ ਕੱਲ ਸੋਲਾਂ ਤਰੀਕ ਦੇ ਬੰਦ ਦੀ, ਸਫਲ ਬੰਦ ਦੀ ਵਧਾਈ ਦਿੰਦੇ ਆ ਵੀ ਇਹਦੇ ਵਿੱਚ ਲੋਕਾਂ ਨੇ ਆਪਣਾ ਫੇਰ ਏਕਾ ਵਿਖਾਇਆ। ਵੱਡੀ ਗੱਲ ਸੀ ਵੀ ਜਿਹੜੇ ਦੁਕਾਨਦਾਰ ਲੋਕ ਪਿਛਲੀ ਵਾਰੀ ਇੰਨੇ ਨਹੀਂ ਨਾਲ ਚੱਲੇ ਸੀ, ਐਤਕੀ ਉਹਨਾਂ ਦੁਕਾਨਦਾਰਾਂ ਨੇ ਜਿਹੜਾ ਆਪਣਾ ਪੱਖ ਰੱਖਿਆ ਇਸ ਅੰਦੋਲਨ ਦੇ ਹੱਕ ਦੇ ਵਿੱਚ। ਦੂਜੀ ਗੱਲ ਆ ਵੀ ਨੌਜਵਾਨਾਂ ਦਾ ਖੂਨ ਹਮੇਸ਼ਾ ਗਰਮ ਹੁੰਦਾ, ਪਰ ਹੋਸ਼ ਦੇ ਨਾਲ ਜੋਸ਼ ਦੇ ਨਾਲ ਹੋਸ਼ ਤੇ ਹੋਸ਼ ਦੇ ਨਾਲ ਜੋਸ਼ ਬੜਾ ਜ਼ਰੂਰੀ ਆ। ਜੇ ਅਸੀਂ ਪਹਿਲਾ ਕਿਸਾਨੀ ਅੰਦੋਲਨ ਇੱਕ ਸਾਲ ਤੇਰਾਂ ਦਿਨ ਦਿੱਲੀ ਦੀਆਂ ਬਰੂਹਾਂ ਤੇ ਬਹਿ ਕੇ ਆਏ ਆ, ਤੇ ਉਹ ਹੋਸ਼ ਦੇ ਨਾਲ ਜੋਸ਼ ਤੇ ਜੋਸ਼ ਦੇ ਨਾਲ ਹੋਸ਼ ਦੇ ਨਾਲ ਬੈਠੇ ਆ, ਕਿਉਂਕਿ ਸਰਕਾਰ ਜਿਹੜੀ ਆ ਉਹ ਸਰਕਾਰ ਬੇਈਮਾਨਾਂ ਦੀ ਸਰਕਾਰ ਆ। ਜਿਹੜੀ ਸਰਕਾਰ ਆਪਣੇ ਲੋਕਾਂ ਨੂੰ ਸੂਲਾਂ ਗੱਡ ਕੇ ਸੜਕਾਂ ਤੇ ਪਿਛਲੀ ਵਾਰੀ ਵੀ ਤੇ ਹੁਣ ਵੀ ਸੜਕਾਂ ਪੱਟ ਕੇ, ਹੁਣ ਵੀ ਤੇ ਪਿਛਲੀ ਵਾਰੀ ਵੀ ਵੱਡੇ ਵੱਡੇ ਬੈਰੀਕੇਡਿੰਗ ਲਾ ਕੇ, ਇਸ ਤਰ੍ਹਾਂ ਤੇ ਮੇਰੇ ਖਿਆਲ ਪਾਕਿਸਤਾਨ ਦੀ ਤੇ ਹਿੰਦੁਸਤਾਨ ਦੀ ਜੰਗ 'ਚ ਨਹੀਂ ਹੋਇਆ। ਉਹਦੇ ਵਿੱਚ ਵੀ ਕੋਈ ਮਰਿਆਦਾ ਰੱਖੀ ਗਈ ਸੀ ਜੰਗ 'ਚ ਵੀ ਇੰਨੇ ਵਜੇ ਤੱਕ ਜਿਹੜਾ ਵਾ ਉਹ ਜੰਗ ਚੱਲੇਗੀ, ਇਸ ਤੋਂ ਬਾਅਦ ਜਿਹੜਾ ਉਹ ਜੰਗ ਸਟਾਪ ਹੋਊਗੀ, ਫੇਰ ਸਵੇਰੇ ਲੜਾਂਗੇ। ਪਰ ਇਹ ਸੂਲਾਂ, ਇਹ ਕੰਡੇ, ਇਹ ਸੜਕਾਂ ਜਿਹੜੀਆਂ ਪੱਟੀਆਂ, ਉਹ ਮੋਦੀ ਸਰਕਾਰ ਨੇ ਆਪਣੇ ਪੈਰਾਂ ਦੀਆਂ ਸੂਲਾਂ ਬਣਾਤੀਆਂ। ਜਿਹੜੀਆਂ ਸੜਕਾਂ ਪੱਟੀਆਂ, ਇਹ ਸੜਕਾਂ ਨਹੀਂ ਪੱਟੀਆਂ ਗਈਆਂ, ਮੋਦੀ ਸਰਕਾਰ ਨੇ ਆਪਣੀਆਂ ਜੜ੍ਹਾਂ ਆਪਣੇ ਹੱਥੀਂ ਪੱਟ ਲੀਆਂ। ਕਿਉਂਕਿ ਭਾਰਤ ਜੇ ਅਸੀਂ ਅਲੱਗ-ਅਲੱਗ ਸੂਬਿਆਂ ਦੀ ਗੱਲ ਕਰੀਏ, ਜ਼ਿਆਦਾਤਰ ਸੂਬੇ ਜਿਹੜੇ ਆ ਉਹ ਖੇਤੀ ਪ੍ਰਧਾਨ ਸੂਬੇ ਆ, ਚਾਹੇ ਉਹ ਕੇਰਲਾ ਹੋਵੇ, ਮਹਾਰਾਸ਼ਟਰ ਹੋਵੇ, ਚਾਹੇ ਉਹ ਯੂਪੀ, ਬਿਹਾਰ, ਪੰਜਾਬ ਹੋਵੇ, ਹਿਮਾਚਲ 'ਚ ਵੀ ਹੁੰਦੀ ਖੇਤੀ ਛੋਟੇ-ਛੋਟੇ ਪੜਾਵਾਂ ਦੇ ਵਿੱਚ।
ਇਹ ਮੋਦੀ ਸਰਕਾਰ ਚਾਹੁੰਦੀ ਆ ਵੀ ਅਸੀਂ ਸਾਰਾ ਕੁਝ ਧਨਾੜਾਂ ਦੇ ਹੱਥ 'ਚ ਦੇ ਦਈਏ, ਕੁਝ ਘਰਾਣਿਆਂ ਨੂੰ ਦੇ ਦਈਏ, ਪਰ ਜਿਹੜੇ ਕਿਸਾਨ ਜ਼ਮੀਨ ਨਾਲ ਜੁੜੇ ਆ, ਉਹ ਆਪਣੀ ਮਾਂ ਧਰਤੀ ਨੂੰ ਕਹਿੰਦੇ ਆ, ਜ਼ਮੀਨ ਨੂੰ ਕਹਿੰਦੇ ਆ ਮਾਂ। ਉਹ ਮਾਂ ਕਿਸ ਤਰ੍ਹਾਂ ਛੱਡ ਦੇਣ? ਜੇ ਕਿਸਾਨ ਜ਼ਮੀਨ 'ਚ ਬੀਜੂਗਾ ਨਹੀਂ ਤੇ ਲੋਕ ਜਿਹੜੇ ਆ ਅੰਨ ਲਈ ਤਰਸਣਗੇ, ਤੇ ਇਹ ਗੁਲਾਮਦਾਰੀ ਵੱਲ ਲੈ ਕੇ ਜਾਂਦੇ ਆ, ਗੁਲਾਮ ਬਣਾਉਣਾ ਚਾਹੁੰਦੇ ਆ। ਪਰ ਵੱਡੀ ਗੱਲ ਆ ਵੀ ਹੁਣ ਲੜਾਈ ਜਿਹੜੀ ਅੱਗੇ ਕਿਸਾਨਾਂ ਨੇ ਸ਼ੁਰੂ ਕੀਤੀ ਸੀ, ਮਜ਼ਦੂਰਾਂ ਨੇ ਸ਼ੁਰੂ ਕੀਤੀ ਸੀ, ਹੁਣ ਜਿਹੜਾ ਅੰਦੋਲਨ ਚੱਲਣਾ ਉਹ ਬਰਗਰ ਪੀਜ਼ੇ ਵਾਲਿਆਂ ਦੇ ਮਾਲਾਂ ਤੋਂ ਸ਼ੁਰੂ ਹੋਣਾ, ਕਿਉਂਕਿ ਬੇਸ ਉਹਨਾਂ ਦਾ ਇਸ ਜ਼ਮੀਨ 'ਚੋਂ ਆਉਂਦਾ। ਬਰਗਰ ਦੀ ਟੋਹ ਜਿਹੜੀ ਆ ਉਹ ਇਸ ਜ਼ਮੀਨ 'ਚੋਂ ਆਉਂਦੀ ਆ, ਪੀਜ਼ੇ ਦੀ ਟੋਹ ਜਿਹੜੀ ਆ ਇਸ ਜ਼ਮੀਨ 'ਚੋਂ ਆਉਂਦੀ ਆ। ਹੁਣ ਜਿਹੜੀ ਲੜਾਈ ਆ, ਕੱਲ੍ਹ ਦੇ ਬੰਦ ਤੋਂ ਅਸੀਂ ਕਿਆਸ ਕਰ ਲਿਆ, ਸਾਨੂੰ ਪਤਾ ਲੱਗ ਗਿਆ ਵੀ ਹੁਣ ਲੜਾਈ ਇੱਕ ਬੜੀ ਵੱਡੀ ਲੜਾਈ ਹੈ ਤੇ ਪੂਰੇ ਲੋਕਾਂ ਦੀ ਲੜਾਈ ਆ, ਸਾਰੇ ਲੋਕਾਂ ਦੀ, ਚਾਹੇ ਉਹ ਟੀਚਰਸ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਆਸ਼ਾ ਵਰਕਰ ਨੇ। ਬੜੀ ਵੱਡੀ ਗੱਲ ਹੈ ਕਿ ਆਸ਼ਾ ਵਰਕਰ ਵਾਸਤੇ ਜਿਨ੍ਹਾਂ ਦੀ ਪੱਚੀ ਸੌ ਰੁਪਇਆ ਤਨਖਾਹ ਆ, ਚੌਵੀ ਘੰਟੇ ਉਹਨਾਂ ਕੋਲ ਕੰਮ ਲਿਆ ਜਾਂਦਾ, ਉਹਨਾਂ ਆਸ਼ਾ ਵਰਕਰਾਂ ਨੇ ਵੀ ਕੱਲ੍ਹ ਇਸ ਬੰਦ ਦਾ ਸਮਰਥਨ ਕੀਤਾ। ਸੜਕਾਂ ਤੇ ਆਣ ਕੇ ਬੈਠੀਆਂ ਸਾਡੀਆਂ ਭੈਣਾਂ। ਉਹ ਲੋਕ ਜਿਹੜੇ ਲੋਕ ਆਪਣੀਆਂ ਦੁਕਾਨਾਂ ਛੱਡ ਕੇ ਨਹੀਂ ਬਾਹਰ ਆਉਂਦੇ ਸੀ, ਅੱਜ ਉਹ ਦੁਕਾਨਦਾਰ ਵੀ ਕੱਲ੍ਹ ਆਪਣਾ ਬੰਦ ਕਰਕੇ ਸੜਕਾਂ ਦੇ ਉੱਤੇ ਬੈਠੇ ਸੀ। ਟਰੱਕ ਯੂਨੀਅਨਾਂ ਉਹ ਵੀ ਸੜਕਾਂ ਦੇ ਉੱਤੇ ਆ ਗਈਆਂ। ਹੁਣ ਤੇ ਸਰਕਾਰ ਨੂੰ ਵਕਤ ਇਹੋ ਜਿਹਾ ਪੈਣਾ ਵੀ ਇੱਕ ਪਾਸੇ ਟਰੱਕ ਯੂਨੀਅਨਾਂ ਜਿਨ੍ਹਾਂ ਨੇ ਸਭ ਤੋਂ ਵੱਡਾ ਸਮਰਥਨ ਸਾਨੂੰ ਦੇਣਾ, ਦੂਜੇ ਪਾਸੇ ਬੱਸ ਯੂਨੀਅਨਾਂ, ਚਾਹੇ ਉਹ ਸਰਕਾਰੀ ਨੇ ਚਾਹੇ ਉਹ ਪ੍ਰਾਈਵੇਟ ਨੇ, ਕਿਉਂਕਿ ਸਾਡੇ ਭਾਰਤ ਦਾ ਜੇ ਸਭ ਤੋਂ ਵੱਧ ਲੱਕ ਤੋੜਵਾਂ ਹਿੱਸਾ ਮੰਨਿਆ ਜਾਵੇ ਤਾਂ ਇਹ ਬੱਸਾਂ ਨੇ। ਜਦੋਂ ਬੱਸਾਂ ਬੰਦ ਹੋਣਗੀਆਂ ਤੇ ਇਹਨਾਂ ਦੀ ਟਰਾਂਸਪੋਰਟ ਬੰਦ ਹੋ ਜੂ, ਜਦੋਂ ਟਰੱਕ ਬੰਦ ਹੋਣਗੇ ਇਹਨਾਂ ਦੀ ਟਰਾਂਸਪੋਰਟ ਬੰਦ ਹੋ ਜੂ। ਅੱਜ ਬੜੇ ਵੱਡੇ ਪੱਧਰ ਤੇ ਇੱਕ ਸਮੁੱਚੇ ਭਾਰਤ ਦੇ ਵਿੱਚ ਇਹ ਕਿਸਾਨੀ ਅੰਦੋਲਨ ਦੀ ਚਰਚਾ ਹੈ ਕੱਲ੍ਹ ਵਾਲੇ ਦਿਨ ਤੋਂ ਬਾਅਦ। ਕੁਛ ਜਥੇਬੰਦੀਆਂ ਕਾਹਲੀ ਕਰਦੀਆਂ, ਉਹਨਾਂ ਨੇ ਕੀਤੀ ਆ, ਪਹਿਲਾਂ ਵੀ ਨੁਕਸਾਨ ਸਾਡਾ ਕਰਵਾਇਆ, ਹੁਣ ਵੀ ਕਰਵਾ ਰਹੇ ਆ, ਪਰ ਜਿਹੜੇ ਉੱਥੇ ਸ਼ਹੀਦ ਹੋ ਰਹੇ ਆ ਉਹ ਸਾਡੇ ਭੈਣ ਭਾਈ ਆ। ਇਹ ਜਿਹੜੇ ਉੱਥੇ ਪੰਧੇਰ ਹੁਣੀ ਜਾਂ ਡੱਲੇਵਾਲ ਹੁਣੀ ਉੱਥੇ ਜਾ ਕੇ ਬੈਠੇ ਆ, ਇਹ ਲੋਕਾਂ ਦੇ ਧੀਆਂ ਪੁੱਤਾਂ ਨੂੰ ਲੈ ਕੇ ਗਏ। ਆਪਣੇ ਧੀਆਂ ਪੁੱਤਾਂ ਦੇ ਇਹਨਾਂ ਨੇ ਵਿਦੇਸ਼ਾਂ 'ਚ ਭੇਜੇ, ਜਿਨ੍ਹਾਂ ਦੇ ਟਰਾਲੇ ਵੀ ਚੱਲਦੇ ਆ, ਜਿਨ੍ਹਾਂ ਦਾ ਸਾਰਾ ਕੁਝ ਵਿਦੇਸ਼ਾਂ 'ਚ ਚੱਲਦਾ। ਗੱਲ ਇਹ ਆ ਵੀ ਧੀਆਂ ਪੁੱਤ ਆਪਣੇ ਵੀ ਇਸ ਅੰਦੋਲਨ 'ਚ ਜਿਹੜੇ ਆ ਮੌਜੂਦ ਕਰੋ, ਫਿਰ ਅੰਦੋਲਨ ਲੜਨ ਦਾ ਸਵਾਦ ਆਊ। ਨੁਕਸਾਨ ਹੋਇਆ, ਸਾਡੇ ਬਹੁਤ ਲੋਕ ਜਿਹੜੇ ਆ ਉਹ ਫੱਟੜ ਹੋਏ ਆ, ਤੇ ਇੱਕ ਕਿਸਾਨ ਕੱਲ੍ਹ ਸਾਡਾ ਬਜ਼ੁਰਗ ਜਿਹੜਾ ਸ਼ਹੀਦ ਹੋ ਗਿਆ, ਸਾਡੇ ਨੇ ਉਹ। ਕੱਲ੍ਹ ਐਤਵਾਰ ਉਹਨਾਂ ਦਾ ਵੀ ਫੈਸਲਾ ਆਉਣਾ, ਬੀਜੇਪੀ ਸਰਕਾਰ ਨੇ ਜਿਹੜਾ ਰਲੇਵਾਂ ਕਰਕੇ ਇਹਨਾਂ ਅੰਦੋਲਨ ਕੀਤਾ, ਇਹਨਾਂ ਦਾ ਵੀ ਫੈਸਲਾ ਕੱਲ੍ਹ ਉਹਨਾਂ ਨੇ ਦੇਣਾ ਵੀ ਇਹਨਾਂ ਨੇ ਤੇ ਮੰਗਾਂ ਉੱਥੇ ਰੱਖਤੀਆਂ ਵੀ ਸਾਡਾ Facebook ਅਕਾਊਂਟ ਬੰਦ ਕਰਤਾ, ਸਾਡਾ ਟਵਿੱਟਰ ਬੰਦ ਕਰਤਾ, ਸਾਡੇ ਮੋਬਾਈਲ ਉੱਥੇ ਬੰਦ ਕਰ ਦਿੱਤੇ ਗਏ ਜੰਪਰ ਲਾ ਕੇ।
ਸਾਡੀ ਲੜਾਈ ਇਹ Facebook, ਟਵਿੱਟਰ ਜਾਂ ਜੰਪਰਾਂ ਦੀ ਲੜਾਈ ਨਹੀਂ ਫੋਨ ਬੰਦ ਕਰਨ ਵਾਲੀ। ਸਾਡੀ ਲੜਾਈ ਅਸਲ ਦੇ ਵਿੱਚ ਕਿਸਾਨੀ ਲੜਾਈ ਸੀ, ਮਜ਼ਦੂਰਾਂ ਦੀ ਲੜਾਈ ਸੀ, ਦੁਕਾਨਦਾਰਾਂ ਦੀ ਲੜਾਈ ਸੀ, ਜਿਨ੍ਹਾਂ ਦੇ ਸਭ ਤੋਂ ਵੱਧ ਗਾਜ ਡਿੱਗਣੀ ਆ ਆਉਣ ਵਾਲੇ ਸਮੇਂ 'ਚ ਜੇ ਅੰਦੋਲਨ ਨਾ ਕੀਤਾ ਗਿਆ। ਅੱਜ ਇਹ ਲੋਕ ਸੋਚਦੇ ਵੀ ਅਸੀਂ ਚੌਧਰ ਦੇ ਚੱਕਰ 'ਚ ਚੰਦ ਲੋਕਾਂ ਨੂੰ ਭਰਮਾ ਕੇ ਕੋਈ ਦਸ ਵੀਹ ਹਜ਼ਾਰ ਦੀ ਗਿਣਤੀ 'ਚ ਲੋਕਾਂ ਨੂੰ ਉੱਥੇ ਲੈ ਜਾਂਗੇ ਤੇ ਅਸੀਂ ਸਰਕਾਰ ਤੇ ਫਤਿਹ ਪਾ ਲਾਂਗੇ। ਕੱਲ ਸੈਂਤੀ ਜਥੇਬੰਦੀਆਂ ਦੀ ਇੱਕ ਵੱਡੀ ਮੀਟਿੰਗ ਆ ਸੰਯੁਕਤ ਮੋਰਚੇ ਦੇ ਪੋਲੀਟੀਕਲ, ਉਹਦੇ ਵਿੱਚ ਇੱਕ ਵੱਡਾ ਫੈਸਲਾ ਲਿੱਤਾ ਜਾਊਗਾ। ਜਿਹੜੇ ਉੱਥੇ ਸ਼ਹੀਦ ਹੋਏ ਉਹ ਵੀ ਸਾਡੇ ਨੇ, ਜਿਹੜੇ ਅਸੀਂ ਪਹਿਲਾਂ ਸ਼ਹੀਦ ਉੱਥੋਂ ਸੱਤ ਸੌ ਛੱਤੀ ਸ਼ਹੀਦ ਲੈ ਗਏ ਉਹ ਵੀ ਸਾਡੇ ਨੇ, ਤੇ ਜਿਹੜੇ ਅੱਜ ਹੋ ਰਿਹਾ ਤੇ ਜਿਨ੍ਹਾਂ ਦੇ ਸੱਟਾਂ ਲੱਗ ਰਹੀਆਂ ਉਹ ਵੀ ਸਾਡੇ ਨੇ। ਇਸ ਲਈ ਕੱਲ ਇੱਕ ਫੌਰੀ ਤੌਰ ਤੇ ਮੀਟਿੰਗ ਸੱਦ ਕੇ ਇੱਕ ਵੱਡਾ ਐਲਾਨ ਜਿਹੜਾ ਕੱਲ ਕੀਤਾ ਜਾਊਗਾ, ਜਿਸ 'ਚ ਕਿਸਾਨੀ ਮੁੱਦਿਆਂ ਦੇ ਉੱਤੇ, ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ, ਦੁਕਾਨਦਾਰਾਂ ਦੇ ਮੁੱਦਿਆਂ ਦੇ ਉੱਤੇ, ਟਰੱਕ ਯੂਨੀਅਨਾਂ ਦੇ ਮੁੱਦਿਆਂ ਦੇ ਉੱਤੇ ਸਮੁੱਚੇ ਭਾਰਤ ਦੇ ਲੋਕਾਂ ਲਈ ਇੱਕ ਵੱਡਾ ਫੈਸਲਾ ਲੈ ਕੇ ਹੋ ਸਕਦਾ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਅਸੀਂ ਵਹੀਰਾਂ ਕੱਤੀਏ।
ਪਰ ਗੱਲ ਕਰੀਏ ਸਰਬਜੀਤ ਸਿੰਘ ਹੈ ਜੀ, ਹਮੇਸ਼ਾ ਕਿਹਾ ਜਾਂਦਾ ਵੀ ਹਰਿਆਣਾ ਦੇ ਪੰਜਾਬ ਪੱਗ ਵੱਟ ਕਰਾ ਭਰਾ ਕਿਹਾ ਜਾਂਦਾ, ਕਹਿੰਦੇ ਇੱਕ ਦੂਜੇ ਨੂੰ ਕਹਿੰਦਾ ਭਰਾ, ਪਰ ਕੀ ਲੱਗਦਾ ਵੀ ਹੁਣ ਭਰਾ ਭਰਾ ਦਾ ਦੁਸ਼ਮਣ ਬਣਿਆ ਪਿਆ ਵਾ? ਅਸੀਂ ਦੇਖਿਆ ਸਾਡੇ ਪੰਜਾਬੀ ਹਜੇ ਤੇ ਆਪਣੇ ਹੱਦ ਵਿੱਚ ਪਹੁੰਚੇ, ਨਾ ਕਿ ਬਾਰਡਰ ਟੱਪੇ ਨੇ, ਪਰ ਉੱਥੋਂ ਜਿਹੜੇ ਅਥਰੂ ਗੈਸ ਦੇ ਗੋਲੇ, ਐਡਾ ਤਗੜਾ ਪ੍ਰਬੰਧ, ਐਡੀ ਦੇਣੀਆਂ ਉਹਨਾਂ ਨੇ ਕੰਧਾਂ ਕਰ ਦਿੱਤੀਆਂ ਵਾ, ਕਿੱਲ ਜਿਹੜੇ ਗੱਡ ਦਿੱਤੇ ਗਏ ਨੇ। ਕੀ ਲੱਗਦਾ ਕਿ ਭਰਾ ਭਰਾ ਇਸ ਰਸਤੇ ਕਰ ਸਕਦਾ ਇਸ ਤਰ੍ਹਾਂ ਦਾ?
ਦੇਖੋ, ਹਰਿਆਣਾ ਕੁਛ ਨਹੀਂ ਕਰਦਾ, ਹਰਿਆਣਾ ਤੇ ਹੱਥਾਂ ਤੇ ਚੁੱਕਦਾ ਸਾਨੂੰ, ਪਿਛਲੀ ਵਾਰੀ ਵੀ ਚੱਕਿਆ ਸੀਗਾ। ਉਦੋਂ ਤੇ ਉਹਨਾਂ ਨੇ ਕਿਹਾ ਸੀਗਾ ਵੀ ਜੇ ਪੰਜਾਬ ਵੱਲੋਂ ਲੋਕ ਆਉਣਗੇ ਤੇ ਸਭ ਤੋਂ ਪਹਿਲਾਂ ਬੈਰੀਕੇਡ ਅਸੀਂ ਪੱਟਾਂਗੇ। ਤੇ ਮੈਨੂੰ ਇਹ ਵੀ ਆਸ ਹੈ ਵੀ ਆਉਣ ਵਾਲੇ ਦਿਨਾਂ 'ਚ ਜਿਹੜਾ ਵੱਡਾ ਅੰਦੋਲਨ ਸ਼ੁਰੂ ਹੋਣਾ ਕੱਲ ਸੈਂਤੀ ਜਥੇਬੰਦੀਆਂ ਤੋਂ ਬਾਅਦ, ਉਹਦੇ ਵਿੱਚ ਹਰਿਆਣਾ ਪੂਰਾ ਸਾਧੂ। ਪੁਲਿਸ ਦੀ ਮਜਬੂਰੀ ਆ, ਕਿਉਂਕਿ ਜਿਹੜੀ ਸਰਕਾਰ ਦੇ ਲੋਕ ਝੂਠੇ ਲੋਕ ਬੈਠੇ ਉੱਥੇ ਖੱਟਰ ਵਰਗੇ, ਜਿਹੜੇ ਜਿਨ੍ਹਾਂ ਦੇ ਦੰਦ ਖਾਣ ਨੂੰ ਕੁਛ ਨੇ ਤੇ ਵਿਖਾਉਣ ਨੂੰ ਕੁਛ ਨੇ, ਜਿਹੜੇ ਲੋਕਾਂ ਨਾਲ ਧਰੋਹ ਖੱਟਣ ਦੇ ਆ, ਇਹ ਉਹਨਾਂ ਦੀ ਪਲੈਨਿੰਗ ਆ, ਲੋਕਾਂ ਦੀ ਪਲੈਨਿੰਗ ਨਹੀਂ। ਲੋਕਾਂ ਦੇ ਸਿਰ ਮੱਥੇ ਚੱਕਦੇ। ਅੱਜ ਵੀ ਚਲੇ ਜਾਓ ਹਰਿਆਣੇ, ਅਸੀਂ ਜਾਂਦੇ ਰਹੇ ਹਾਂ ਕਿਸਾਨੀ ਅੰਦੋਲਨ ਤੋਂ ਬਾਅਦ, ਤੇ ਪੰਜਾਬ ਤੋਂ ਅੱਜ ਵੀ ਸਾਨੂੰ ਵੱਡਾ ਭਾਈ ਕਹਿੰਦੇ। ਐਸ ਵਾਈ ਐਲ ਦਾ ਸਭ ਤੋਂ ਵੱਧ ਮੁੱਦਾ ਰੌਲਾ ਪਾਇਆ ਸੀ, ਤੇ ਉਹਨਾਂ ਨੇ ਬਾਅਦ ਚੋਂ ਇਹ ਕਿਹਾ ਸੀ ਵੀ ਐਸ ਆਈ ਸਾਡੇ ਦੋ ਭਰਾਵਾਂ ਦਾ ਝਗੜਾ, ਉਹ ਅਸੀਂ ਬੈਠ ਕੇ ਨਜਿੱਠ ਲਾਂਗੇ। ਸਭ ਤੋਂ ਵੱਧ ਹਰਿਆਣੇ 'ਚ S V S Y L ਦਾ ਮੁੱਦਾ, ਠੀਕ ਹੈ, ਅਯੋਧਿਆ 'ਚ ਰਾਮ ਮੰਦਿਰ ਦਾ ਮੁੱਦਾ, ਪੰਜਾਬ 'ਚ ਜਿਹੜਾ ਹੋਰ ਤਰ੍ਹਾਂ ਦੇ ਮੁੱਦੇ ਪੇਸ਼ ਕਰਕੇ ਲੋਕਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਕਿ ਨਹੀਂ, ਪਰ ਇਹ ਕਿਸਾਨੀ ਅੰਦੋਲਨ ਪਹਿਲੇ ਨੇ ਸਾਰਿਆਂ ਨੂੰ ਇਕੱਠਿਆਂ ਕਰਤਾ। ਇਹਦੇ 'ਚ ਉਹਨਾਂ ਹਰਿਆਣੇ ਦੇ ਲੋਕਾਂ ਦਾ ਦੋਸ਼ ਨਹੀਂ, ਹਰਿਆਣੇ ਦੀ ਸਰਕਾਰ ਦਾ ਤੇ ਪੰਜਾਬ ਦੀ ਸਰਕਾਰ ਦਾ ਦੋਸ਼ ਆ। ਇਹ ਆਪਸ ਚ ਰਲੇਵੇਂ 'ਚ ਨੇ ਤੇ ਲੋਕਾਂ ਦੇ ਪੁੱਤ ਮਰਵਾਉਣ ਨੂੰ ਇਹ ਦੋਵੇਂ ਇਕੱਠੇ ਹੋ ਜਾਂਦੇ ਆ ਤੇ ਲੋਕਾਂ ਦੇ ਪੁੱਤ ਮਰਵਾ ਰਹੇ ਆ।
ਪਰ ਗੱਲ ਕਰੀਏ ਸਰਬਜੀਤ ਸਿੰਘ ਹਰੀ ਜੀ, ਪੰਜਾਬ ਸਰਕਾਰ ਵੱਲੋਂ ਤੁਸੀਂ ਗੱਲ ਕੀਤੀ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਸਿੰਘ ਮਾਨ ਇੱਕ ਬੰਨੇ ਤੋਂ ਕਿਸਾਨਾਂ ਨਾਲ ਮੀਟਿੰਗ ਕਰਦੇ ਨੇ, ਕੇਂਦਰ ਦੇ ਮੰਤਰੀ ਨਾਲ ਬਹਿੰਦੇ ਨੇ, ਪਰ ਇਸ ਗੱਲ ਦਾ ਮੁੱਦੇ ਤੇ ਬਹਿਸ ਨਹੀਂ ਹੁੰਦੀ ਵੀ ਜਦੋਂ ਉਹ ਉਹਨਾਂ ਦੇ ਬਾਰਡਰ ਵੱਲੋਂ ਸਾਡੇ ਆ ਕੇ ਜਿਹੜੇ ਡਰੋਨ ਦੇ ਨਾਲ ਗੋਲੇ ਸੁੱਟੇ ਜਾਂਦੇ ਨੇ, ਸਾਡੀ ਪੁਲਿਸ ਦੀ ਉੱਥੇ ਮੂਕ ਦਰਸ਼ਕ ਬਣੀ ਪਈ ਆ, ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਉਹਨਾਂ ਕਹਿਣਾ ਵੀ ਭਾਈ ਤੁਸੀਂ ਆਪਣੇ ਬਾਰਡਰ ਸਾਡੇ ਹੱਦ 'ਚ ਨਾ ਸੁੱਟੋ? ਇਸ ਤਰ੍ਹਾਂ ਦੀ ਕੋਈ ਮੰਗ ਨਹੀਂ ਕੀਤੀ ਜਾਂਦੀ।
ਤੁਸੀਂ ਮੇਰੇ ਆਪਣੇ ਸਵਾਲਾਂ 'ਚ ਖੁਦ ਜਵਾਬ ਦੇ ਦਿੱਤਾ ਗਰੇਵਾਲ ਸਾਹਿਬ। ਸਰਕਾਰ ਜੇ ਲੋਕ ਪੱਖੀ ਹੁੰਦੀ ਦੋ ਸਾਲ ਹੋ ਗਏ ਸਰਕਾਰ ਨੂੰ, ਕਿਸਾਨੀ ਅੰਦੋਲਨ ਤੋਂ ਬਾਅਦ ਹੀ ਆਈ ਹੈ ਨਾ। ਇਸੇ ਚੌਂਕਾਂ 'ਚ ਖਲੋ ਖਲੋ ਕੇ ਇਹਨਾਂ ਦੇ ਐਮਐਲਏ ਬਣੇ, ਜਿਨ੍ਹਾਂ ਨੂੰ ਚਵਲਾਂ ਨੂੰ ਆਉਂਦਾ ਹੀ ਕੱਖ ਨਹੀਂ, ਬੋਲਿਆ ਨਹੀਂ ਜਾਂਦਾ, ਜਿਹੜੇ ਲੋਕਾਂ ਨਾਲ ਖੜੇ ਨਹੀਂ ਅੱਜ ਤੱਕ। ਇਸ ਇਲਾਕੇ ਦਾ ਪਾਣੀ ਦਾ ਮਸਲਾ ਹੱਲ ਨਹੀਂ ਕਰ ਸਕੇ ਠੀਕ, ਸੀਵਰੇਜ ਦਾ। ਕਿਸਾਨੀ ਅੰਦੋਲਨ ਦੀ ਇਹਨਾਂ ਨੇ ਕਿਹੜੀ ਗੱਲ ਕਰਨੀ? ਚਵਲਾਂ ਨੂੰ ਕੁਝ ਪਤਾ ਹੋਵੇ ਤਾਂ ਕੁਝ ਕਰਨਗੇ। ਪਰ ਜੇ ਇਮਾਨਦਾਰ ਸਰਕਾਰ ਹੁੰਦੀ, ਦੋ ਸਾਲ ਹੋਂਦ ਚ ਆਇਆਂ ਨੂੰ ਆ ਗਏ, ਮਾਰਚ ਚ ਹੋ ਜਾਣੇ ਦੋ ਸਾਲ, ਜੇ ਲੋਕ ਪੱਖੀ ਹੁੰਦੀ ਤੇ ਇਹ ਸਭ ਤੋਂ ਪਹਿਲਾਂ ਜਾ ਕੇ ਮੋਦੀ ਦੇ ਗਲ 'ਚ ਗਲਾਵਾਂ ਪਾਉਂਦੇ ਵੀ ਇਹ ਸਾਡੇ ਪੰਜਾਬ ਦੇ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਸੀ, ਸਭ ਤੋਂ ਪ੍ਰਾਇਓਰਟੀ ਤੇ ਉਹਨਾਂ ਦੇ ਮਸਲੇ ਹੱਲ ਕਰ, ਫਿਰ ਦੂਜੀ ਗੱਲ ਕਰ। ਪਰ ਇਹ ਤੇ ਉਹਨਾਂ ਕੋਲ ਜਾ ਕੇ ਮੰਗਤਿਆਂ ਵਾਂਗੂ ਦਾਨ ਮੰਗਦੇ ਆ ਵੀ ਸਾਨੂੰ ਪੈਸਾ ਚਾਹੀਦਾ। ਪੈਸਾ ਕਿੱਥੇ ਚਾਹੀਦਾ? ਬੋਰਡ ਬੋਰਡ ਲਵਾਉਣ ਨੂੰ। ਮੈਂ ਨਾ ਪੰਜਾਬ ਦਾ ਕੋਈ ਖੰਭਾ ਨਹੀਂ ਇਹਨਾਂ ਨੇ ਛੱਡਿਆ ਬੇਈਮਾਨਾਂ ਨੇ ਵੀ ਜਿੱਥੇ ਆਪਣੀਆਂ ਵੋਟ। ਕੀ ਗੱਲ, bhagwant mann ਨੂੰ ਕੋਈ ਜਾਣਦਾ ਨਹੀਂ? ਨਾਲੇ ਕੇਜਰੀਵਾਲ ਮਾਮਾ ਲੱਗਦਾ ਪੰਜਾਬ ਦਾ ਹੈ ਵੀ ਜਿਹੜਾ ਮੂੰਹ ਚੁੱਕ ਕੇ ਇੱਕ ਫੋਟੋ ਆਪਣੀ ਤੇ ਇੱਕ ਫੋਟੋ ਕੇਜਰੀਵਾਲ ਦੀ ਇੱਥੇ ਲਾ ਦਿੱਤੀ ਜਾਂਦੀ ਹੈ। ਕਿਸਾਨਾਂ ਦੇ ਪੱਖ ਦੇ ਲੋਕ ਨਹੀਂ, ਮਜ਼ਦੂਰਾਂ ਦੇ ਪੱਖ ਦੇ ਲੋਕ ਨਹੀਂ ਆ ਇਹ। ਤੇ ਇਹਨਾਂ ਨੇ ਉਹ ਕੀਤਾ ਵੀ ਜਿਹੜੇ ਲੋਕ ਵਿਚਾਰੇ ਰਾਸ਼ਨ ਲੈਂਦੇ ਸੀਗੇ, ਵੈਸੇ ਮੈਂ ਹੱਕ 'ਚ ਨਹੀਂ ਵੀ ਲੋਕਾਂ ਨੂੰ ਫ੍ਰੀ ਰਾਸ਼ਨ ਦਿੱਤਾ ਜਾਵੇ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ, ਉਹਨਾਂ ਦਾ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ, ਪਰ ਜਿਹੜੀ ਸਹੂਲਤ ਉਹਨਾਂ ਨੂੰ ਮਿਲੀ ਉਹ ਵੀ ਬੰਦ ਕਰ ਦਿੱਤੀ ਮਜ਼ਦੂਰ ਲੋਕਾਂ ਦੀ। ਲੋਕਾਂ ਦੇ ਕੋਠੇ ਢਾਹ ਦਿੱਤੇ, ਐਮਐਲਏ ਦੀ ਕੋਠੀ ਬਚਾ ਲਈ ਤੇ ਲੋਕਾਂ ਦੇ ਵਿਚਾਰਿਆਂ ਦੇ ਗਰੀਬੜਿਆਂ ਦੇ ਝੌਂਪੜੀਆਂ ਵੀ ਢਾਹ ਦਿੱਤੀਆਂ। ਇਹ ਸਰਕਾਰ ਲੋਕ ਪੱਖੀ ਨਹੀਂ ਹੈਗੀ। ਇਹ ਅਸਲ ਮੁੱਦੇ ਤੋਂ ਭਟਕਾ ਕੇ ਆਪਸ ਚ ਰਲੇਵੇਂ ਚ ਨੇ। ਇਹ ਮੋਦੀ ਤੋਂ ਅੱਡ ਨਹੀਂ ਹੈ, ਬੀ ਟੀਮ ਆ ਮੋਦੀ ਦੀ, ਤੇ ਮੋਦੀ ਬੀ ਟੀਮ ਦੇ ਉੱਤੇ ਆਪਣਾ ਪੂਰਾ ਵਰਕ ਕਰ ਰਿਹਾ ਤੇ ਨਾਲ bhagwant mann ਤੇ ਕੇਜਰੀਵਾਲ ਪੂਰਾ ਸਾਥ ਦੇ ਰਿਹਾ। ਇਹ ਲੋਕ ਪੱਖੀ ਸਰਕਾਰ ਨਹੀਂ।
ਪਰ ਕੀ ਲੱਗਦਾ ਨਹੀਂ ਜੇਕਰ ਮੁੱਖ ਮੰਤਰੀ ਸਾਹਿਬ ਨਹੀਂ ਬੋਲਦੇ ਤੇ ਜਿਹੜੇ ਬਾਨਵੇਂ ਵਿਧਾਇਕ ਚੁਣੇ ਨੇ, ਆਮ ਘਰਾਂ ਦੇ ਲੋਕ ਨੇ, ਉਹਨਾਂ ਦੀ ਆਵਾਜ਼ ਬਣਨਾ ਚਾਹੀਦਾ ਸੀ, ਕਿਉਂਕਿ ਕਿਸਾਨਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਜਿਹੜਾ ਕਿ ਸਰਕਾਰ ਲਿਆਂਦੀ ਆ। ਬੜਾ ਵੱਡਾ ਸਹਿਯੋਗ ਹੈ ਕਿਸਾਨਾਂ ਦਾ। ਅੱਜ ਕਿਸਾਨ ਜਿਹੜੇ ਨੇ ਸਾਡੇ ਅੰਨਦਾਤਾ ਨੇ, ਅੱਜ ਉਹਨਾਂ ਨੂੰ ਹੱਕੀ ਮੰਗਾਂ ਵਾਸਤੇ ਧਰਨੇ ਕਰਨੇ ਪੈਂਦੇ ਨੇ, ਅੱਥਰੂ ਗੋਲੇ ਜਿਹੜੇ ਉਹਨਾਂ ਦੇ ਵਸਣੇ ਪੈਂਦੇ ਪਰਿਵਾਰ ਤੇ, ਉਹਨਾਂ ਨੂੰ ਸਹਿਣੇ ਪੈਂਦੇ ਨੇ। ਪਰ ਬਾਨਵੇਂ ਵਿਧਾਇਕ ਵਿਧਾਇਕਾਂ ਵਿੱਚੋਂ ਕੋਈ ਵੀ ਨਹੀਂ ਬੋਲ ਰਿਹਾ। ਕੀ ਲੱਗਦਾ ਨਹੀਂ ਉਹਨਾਂ ਨੂੰ ਬੋਲਣਾ ਚਾਹੀਦਾ ਕੋਈ ਮੁੱਦੇ ਤੇ?
bhagwant mann ਦਾ ਬਿਆਨ ਸੀਗਾ, ਜਿਹੜੇ ਘਰੋਂ ਵਿਹਲੇ ਆ ਧਰਨੇ ਤੇ ਆ ਜਾਂਦੇ ਆ, ਉੱਥੇ ਆਣ ਕੇ ਪੀਜੇ ਖਾਂਦੇ, ਸ਼ਰਾਬਾਂ ਪੀਂਦੇ, ਜੇ ਕਰਦੇ ਉਹ ਕਰਦੇ। ਤੂੰ ਕੀ ਕਰਦਾ ਰਿਹਾ? ਅੱਜ ਤੂੰ ਪੰਜਾਬ ਦੇ ਲੋਕਾਂ ਨੂੰ ਵੰਗਾਰਦਾ, ਜਿਹੜੇ ਲੋਕਾਂ ਨੇ ਫਤਵਾ ਇੱਕ ਵੱਡਾ ਦੇ ਕੇ ਜਿਹੜਾ ਤੂੰ ਲੋਕਾਂ ਨੂੰ ਵਿਖਾਉਂਦਾ ਸੀ ਛੱਤ ਤੇ ਬਹਿ ਕੇ ਮੈਂ ਰੋਟੀ ਖਾ ਰਿਹਾ ਹੈ, ਗੱਡੀ ਦੀ ਛੱਤ ਤੇ ਬਹਿ ਕੇ ਜਿਹੜੇ ਦੱਬਣ ਨੂੰ ਫਿਰਦੇ ਸੀ ਉਹ ਗਾਣੇ ਲਾ ਕੇ ਤੂੰ ਲੋਕਾਂ ਨੂੰ ਭਰਮਾਇਆ ਹੈ। ਅੱਜ ਲੋਕ ਜਾਗ ਚੁੱਕੇ ਆ। ਇਹ ਲੋਕਾਂ ਦਾ ਹਿਤੈਸ਼ੀ ਨਹੀਂ ਆ, ਇਹ ਲੋਕਾਂ ਦਾ ਹਮਦਰਦ ਨਹੀਂ ਆ, ਇਹ ਸਿਰਫ ਪੈਸੇ ਦਾ ਕਰਨਾ। ਰਾਜ ਸੱਤਾ ਦਾ ਭੁੱਖਾ ਸੀ, ਉਹ ਰਾਜ ਸੱਤਾ ਹਥਿਆ ਲਈ ਇਹਨੇ। ਉਸ ਤੋਂ ਬਾਅਦ ਪੰਜਾਬ ਦੇ ਮੁੱਦੇ ਖਤਮ ਹੋ ਗਏ। ਗਗਨ ਅਨਮੋਲ ਮਾਨ ਜਿਹੜੀ ਸੀਗੀ, ਪੰਜਾਂ ਮਿੰਟਾਂ 'ਚ ਐਮਐਸਪੀ ਦਿੰਦੀ ਦਿੰਦੀ ਲੱਭੀ ਹੋਈ ਨਹੀਂ, ਕਿੱਥੇ ਚਲੇਗੀ ਵਿਚਾਰੀ। ਉਹ ਤੇ ਵਿਚਾਰੀ ਗਾਉਣ ਤੋਂ ਵੀ ਗਈ ਤੇ ਵਜਾਉਣ ਤੋਂ ਵੀ ਗਈ ਤੇ ਉਹ ਵਿਚਾਰੀ ਜਿਹੜੀ ਆਪਣੇ ਬਿਆਨਾਂ ਤੋਂ ਵੀ ਗਈ। bhagwant mann ਸਾਹਿਬ ਕਹਿੰਦੇ ਸੀ ਬਾਈ ਦੇ ਵਿੱਚ ਸਾਡੀ ਜਿਹੜੀ ਸਰਕਾਰ ਆ ਜੂਗੀ ਤੇ ਅਸੀਂ ਬਾਈ ਫਸਲਾਂ ਦੇ ਉੱਤੇ ਐਮਐਸਪੀ ਦੇਵਾਂਗੇ। ਉਹ ਕਿਹੜੀਆਂ ਬਾਈ ਫਸਲਾਂ ਦੇ ਉੱਤੇ? ਇੱਕ ਇੱਕ ਫਸਲ ਦੇ ਉੱਤੇ ਐਮਐਸਪੀ ਦਾ ਦੱਸ ਦੇਵੇ, ਜਦੋਂ ਇਹ ਸਰਕਾਰ ਆਊਗੀ ਤੇ ਬਾਈਆਂ ਤੇ ਦੇਵਾਂਗੇ, ਇੱਕ ਫਸਲ ਦਾ ਦੇਵੇ। ਇਸ ਵੇਲੇ ਕਿਸਾਨ, ਮਜ਼ਦੂਰ, ਦੁਕਾਨਦਾਰ, ਹਰ ਵਰਗ ਇਸ bhagwant mann ਦੇ ਖਿਲਾਫ ਹੈ। ਜਿਹੜੀਆਂ ਹੁਣ ਇਲੈਕਸ਼ਨਾਂ ਆਉਣੀਆਂ ਉਹਦੇ ਵਿੱਚ ਸਾਬਤ ਵੀ ਹੋ ਜਾਣਾ। ਮੈਂ ਨਾ ਵੀ ਇਹਨਾਂ ਦੇ ਐਮਐਲਏ ਨੂੰ ਲੋਕਾਂ ਨੇ ਸੜਕਾਂ ਤੇ ਦੜਾਉਣਾ ਵਾ, ਦੜਾ ਦੜਾ ਕੇ ਕੁੱਟਣਾ, ਇਹੋ ਜਿਹੇ ਹਾਲਾਤ ਹੋਣੇ। ਰਾਜਨੀਤੀਵਾਨ ਨਹੀਂ ਲੋਕ ਜਿਹੜੇ ਇਕਾਨਵੇਂ ਬਾਨਵੇਂ ਆ ਇਹ ਤੇ ਇਕਾਨਵੇਂ ਨਾਲ ਜਿਹੜੇ ਇਕਾਨਵੇਂ ਮਿੱਟੀ ਦੇ ਮਾਧੋ ਆ। ਅੱਜ ਤੱਕ ਉਹਨਾਂ ਦੇ ਮੂੰਹ ਤੋਂ ਤੁਸੀਂ ਇੱਕ ਵੀ ਬਿਆਨ ਜਿਹੜਾ ਕਿਸਾਨਾਂ ਦੇ ਹੱਕ 'ਚ ਕਿਤੇ ਦਵਾ ਦਿੱਤਾ ਹੋਵੇ ਦੱਸ ਦਿਓ ਮੈਨੂੰ। ਜਿਹੜੇ ਕਹਿੰਦੇ ਜ਼ਮੀਨਾਂ ਛਡਾ ਕੇ ਜਿਹੜੀਆਂ ਲੋਕਾਂ ਨੂੰ ਦੇਣੀਆਂ, ਕਿੰਨੀਆਂ ਕੁ ਜ਼ਮੀਨਾਂ ਇਹਨਾਂ ਨੇ, ਧਾਰੀਵਾਲ ਸਾਹਿਬ ਨੇ ਬੜਾ ਰੋਲਾ ਪਾਇਆ ਸੀ, ਕਿੱਥੇ ਗਏ ਧਾਰੀਵਾਲ ਸਾਹਿਬ ਦੇ ਬਿਆਨ? ਕਿੱਥੇ ਗਏ ਲਾਲਜੀਤ ਭੁੱਲਰ ਦੇ ਬਿਆਨ? ਕਿੱਥੇ ਗਏ ਭਗਵੰਤ ਸਿੰਘ ਦੇ ਮਾਨ ਦੇ ਬਿਆਨ? ਭਾਜੀ ਇਹ ਇਸ ਵੇਲੇ ਬੜੇ ਵੱਡੇ ਪੱਧਰ ਤੇ ਗਰੇਵਾਲ ਸਾਹਿਬ ਲੋਕਾਂ ਨਾਲ ਧੋਖਾ, ਤੇ ਧੋਖੇ ਦੇ ਵਿੱਚ ਅਸੀਂ ਪੰਜ ਸਾਲ ਰਾਜ ਕਰ ਸਕਦੇ ਹਾਂ, ਪਰ ਪੰਜਾਂ ਸਾਲਾਂ ਬਾਅਦ ਇਹਨਾਂ ਦਾ ਉਹ ਹਸ਼ਰ ਹੋਣਾ, ਇਹ ਪੰਜ ਸਾਲ ਇਹਨਾਂ ਨੂੰ ਪੱਚੀ ਸਾਲਾਂ ਦਾ ਖਮਿਆਜਾ ਦੇ ਕੇ ਭੁਗਤਣੇ ਪੈਣੇ ਆ। ਇਹਨਾਂ ਨੂੰ ਵਿਦੇਸ਼ਾਂ 'ਚ ਜਾ ਕੇ ਲੁਕ ਲੁਕ ਕੇ ਬਹਿਣਾ ਪੈਣਾ। ਇਹ ਭਾਰਤ ਪੰਜਾਬ ਦੇ ਵਿੱਚ ਵਾਪਸ ਨਹੀਂ ਮੁੜਨਗੇ ਤੇ ਲੋਕਾਂ ਨੇ ਇਹੋ ਇਹੋ ਜਿਹਾ ਭਜਾ ਕੇ ਭੇਜਣਾ ਇੱਥੋਂ।
ਪਰ ਗੱਲ ਕਰੀਏ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਕਹਿ ਰਹੇ ਨੇ ਐਮਪੀ ਚੋਣਾਂ ਆ ਰਹੀਆਂ ਨੇ, ਤੇਰਾਂ ਤੇ ਜ਼ੀਰੋ ਦਾ ਮੁਕਾਬਲਾ ਹੋਊਗਾ। ਇਸ ਦਾ ਕਿਸ ਦਾ ਦੇ ਦਿਓ ਚੀਜ਼ ਨੂੰ ਲੈ ਕੇ?
ਬਿਲਕੁਲ ਸਹੀ ਗੱਲ ਆ, ਤੇਰਾਂ ਤੇ ਜ਼ੀਰੋ ਦਾ ਹੀ ਮੁਕਾਬਲਾ ਹੋਊਗਾ। ਅ ਅਕਾਲੀਆਂ ਦਾ ਵੀ ਰਾਜ ਵੇਖਿਆ, ਕਾਂਗਰਸੀਆਂ ਦਾ ਵੀ ਰਾਜ ਵੇਖਿਆ, ਪਰ ਸਭ ਤੋਂ ਵੱਧ ਬੇਈਮਾਨਾ ਇਸ ਸਰਕਾਰ ਦਾ, bhagwant mann ਬੇਈਮਾਨ ਦਾ ਰਾਜ ਜਿਹੜਾ ਅਸੀਂ ਵੇਖਿਆ, ਬੜਾ ਖਤਰਨਾਕ ਰਾਜ ਆ। ਲੋਕ ਤਰਾਹ ਤਰਾਹ ਕਰ ਉੱਠੇ ਆ। ਚੰਗੇ ਭਲੇ ਹਸਪਤਾਲਾਂ ਨੂੰ ਇਹਨੇ ਮੁਹੱਲਾ ਕਲੀਨਿਕਾਂ ਬਣਾ ਦਿੱਤੇ ਤੇ ਮੁਹੱਲਾ ਕਲੀਨਿਕਾਂ 'ਚ ਲੱਭਦਾ ਹੀ ਕੋਈ ਨਹੀਂ, ਕੋਈ ਦਵਾਈ ਨਹੀਂ, ਕੋਈ ਦਾਰੂ ਨਹੀਂ ਹੈ। ਹਾਂ, ਇਹਨਾਂ ਨੇ ਬਿਲਕੁਲ ਸਹੀ ਕਿਹਾ, ਤੇਰਾਂ ਤੇ ਜ਼ੀਰੋ ਦਾ, ਹਾਂ ਜ਼ੀਰੋ ਹੀ ਹੋਣੀ ਇਹਨਾਂ ਦੀ। ਉਹ ਲੋਕਾਂ ਨੇ ਹੁਣ ਭਾਂਪ ਲਿਆ ਕੀ ਕਰਨਾ, ਇਹਨਾਂ ਨੂੰ ਚਿਹਰੇ ਨਹੀਂ ਲੱਭ ਰਹੇ ਹਲੇ ਐਮਪੀਆਂ ਦੇ। ਆਪ ਜੀ ਹੁੱਲੜਬਾਜੀ ਚੱਲ ਰਹੀ ਆ। Facebook ਹੀ ਵਿਦਵਾਨਾਂ ਨੂੰ, Facebook ਹੀ ਵਿਦਵਾਨਾਂ ਨੂੰ ਇਹ ਤਰਲੇ ਮਾਰਿਆ ਵੀ ਤੁਸੀਂ ਐਮਪੀ ਦੀ ਚੋਣ ਲੜੋ, Facebook ਵਿਦਵਾਨਾਂ ਨੂੰ। ਤੇ ਇਹਨਾਂ ਦੇ ਪੱਲੇ ਕੀ ਹੈ, ਮੈਨੂੰ ਇੱਕ ਗੱਲ ਦੱਸੋ। ਮੈਂ ਨਾ ਵੀ ਅਸੀਂ ਇੱਥੇ ਖਲੋਤੇ ਆ, ਇਹ ਸਾਡਾ ਛੇਹਰਟਾ ਇਲਾਕਾ, ਪੱਛਮੀ ਏਰੀਆ, ਇੱਥੋਂ ਇੱਕ ਵੀ ਜਿਹੜਾ ਇੱਥੋਂ ਦਾ ਐਮਐਲਏ ਆ ਡਾਕਟਰ ਜਸਵੀਰ ਸਿੰਘ ਸੰਧੂ, ਮੈਨੂੰ ਦੱਸੋ ਕਿੰਨੇ ਕੁ ਕੰਮ ਕੀਤੇ ਆ, ਕਿੰਨਾ ਕੁ ਲੋਕਾਂ 'ਚ ਵਿਚਰਿਆ। ਲੋਕਾਂ ਨੇ ਤੇ ਆਉਣ ਵਾਲੇ ਸਮੇਂ 'ਚ ਨਾ ਇਹਨਾਂ ਦੇ ਪੋਸਟਰ ਲਾ ਦੇਣੇ ਆ, ਗੁੰਮ ਹੈ ਗੁੰਮ ਹੈ ਗੁੰਮ ਹੈ। ਇਹ ਗੀਤ ਸੀਗਾ ਪਾਸ਼ ਦਾ, ਉਹ ਉਹਦੀ ਤਰਜ਼ ਤੇ ਤੇ ਪੋਸਟਰ ਲੱਗਣੇ ਆ, ਗੁੰਮ ਹੈ ਗੁੰਮ ਹੈ ਗੁੰਮ ਹੈ, ਐਮਐਲਏ ਸਾਡਾ ਗੁੰਮ ਹੈ। ਇਹ ਬੜੀ ਜਲਦੀ ਹੋਣਾ। ਇਹ ਸਰਕਾਰ ਦੇ ਪੱਲੇ ਕੁਛ ਨਹੀਂ। ਇਹ ਕਿਸਾਨ ਹਮਾਇਤੀ ਨਹੀਂ, ਇਹ ਕਿਸਾਨ ਵਿਰੋਧੀ ਸਰਕਾਰ ਆ, ਮਜ਼ਦੂਰ ਵਿਰੋਧੀ ਸਰਕਾਰ ਹੈ, ਲੋਕਾਂ ਦੇ ਪੱਖ ਦੀ ਸਰਕਾਰ ਨਹੀਂ, ਤੇ ਲੋਕਾਂ ਨੇ ਛੇਤੀ ਫਤਵਾ ਦੇ ਦੇਣਾ ਇਹਨਾਂ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਜਿਹੜੇ ਕਿ ਸਰਬਜੀਤ ਸਿੰਘ ਹੈਰੀ। ਤੁਸੀਂ ਦੇਖਿਆ ਵੀ ਅੱਜ ਮੁੱਖ ਮੰਤਰੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਪੰਜਾਬ ਵਿੱਚ ਅਤੇ ਜਿਹੜੇ ਕੇਂਦਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ narendra modi, ਉਹਨਾਂ ਤੇ ਵੀ ਜਿਹੜੀ ਆ ਖੁੱਲ੍ਹ ਕੇ ਬੋਲੇ ਨੇ ਅਤੇ ਉਹਨਾਂ ਕਿਹਾ ਵੀ ਸਰਕਾਰ ਜਿਹੜੀ ਮਰਜ਼ੀ ਹੋਵੇ, ਕਿਸਾਨਾਂ ਨੂੰ ਜਿਹੜਾ ਆਪਣਾ ਹੱਕ ਜਿਹੜਾ ਮਿਲਣਾ ਚਾਹੀਦਾ ਵਾ ਅਤੇ ਕਿਸਾਨ ਹਮੇਸ਼ਾ ਆਪਣੇ ਹੱਕ ਦੇ ਵਾਸਤੇ ਹਮੇਸ਼ਾ ਡਟੇ ਰਹਿੰਦੇ ਨੇ ਅਤੇ ਬਾਰਡਰਾਂ ਤੱਕ ਇਸੇ ਤਰ੍ਹਾਂ ਖੜੇ ਰਹਿਣਗੇ ਜਿੰਨਾ ਚਿਰ ਇਹਨਾਂ ਨੂੰ ਆਪਣੇ ਹੱਕ ਜਿਹੜੇ ਨਹੀਂ ਮਿਲਦੇ। ਹੁਣ ਦੇਖਣਾ ਹੋਵੇਗਾ ਵੀ ਕਦੋਂ ਤੱਕ ਇਹਨਾਂ ਨੂੰ ਕਿਸਾਨਾਂ ਨੂੰ ਹੱਕ ਮਿਲਦੇ ਨੇ ਅਤੇ ਕਦੋਂ ਜਿਹੜੇ ਕਿਸਾਨ ਨੇ ਇਹ ਵਾਪਸੀ ਕਰਦੇ ਨੇ ਘਰਾਂ ਨੂੰ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।